हां जी वाहेगुरु जी का खालसा वाहेगुरु जी की फतेह जी पंजाबी ओ पैसे नहीं खर्चने हुण इलाज कराओना लत टूटी आ बांह टूटी आ रॉड पेणियां प्लेटां पेणियां जिदे कोले आयुष्मान ਦਾ ਕਾਰਡ ਹੈਗਾ 5 ਲੱਖ ਵਾਲਾ ਕਾਰਡ ਹੈਗਾ ਮੈਨੂੰ ਪਤਾ ਹੈ ਕਿ بڑے ਹਸਪਤਾਲ ਕਹਿੰਦੇ ਨੇ ਕਾਰਡ ਨਹੀਂ ਚੱਲਦਾ ਹੈ ਪੈਸੇ ਲੱਗਣੇ ਨੇ ਪਰ ਆਓ ਇੱਥੇ ਨੰਬਰ ਲਿਖਿਆ ਹੈ WhatsApp ਤੇ ਕਾਲ ਕਰੋ ਬਹੁਤ سارے ਭੈਣਾ ਬਹੁਤ سارے ਭਰਾ ਘਰਾਂ ਚ ਬੈਠੇ ਨੇ ਜਿਨ੍ਹਾਂ ਕੋਲੇ 5 ਲੱਖ ਦਾ ਕਾਰਡ ਹੈਗਾ ਪਰ ਕਹਿੰਦੇ ਜੀ ਡਾਕਟਰ ਰਿਫਿਊਜ਼ ਕਰ ਰਿਹਾ ਵੀ ਕਾਰਡ ਨਹੀਂ ਚੱਲਣਾ ਬਾਪੂ ਜੀ ਲੈ ਆਈਏ ਬਲਾਲੀਏ ਫਿਰ ਸਾਰਿਆਂ ਨੂੰ ਆਪਾਂ ਸੋ ਸੰਗਤ ਨੂੰ ਬੇਨਤੀ ਆ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ ਅਸੀਂ ਹੁਣ ਇਸ ਟਾਈਮ ਖੁੱਲੀ ਆਫਰ ਦੇਤੀ ਆ ਸਾਡੀ ਸੰਸਥਾ ਵੱਲੋਂ ਬਿਲਕੁਲ ਫ੍ਰੀ ਇਲਾਜ ਕਰਾਇਆ ਜਾਣਗੇ ਜਿਨ੍ਹਾਂ ਕੋਲੇ 5 ਲੱਖ ਦਾ ਕਾਰਡ ਹੈਗਾ ਆਓ ਸਾਡੇ ਕੋਲੇ ਜਗਰਾਓ ਇੱਕ ਬੇਨਤੀ ਜ਼ਰੂਰ ਆ ਵੀ ਜਿਹੜੀ ਤੁਸੀਂ ਸਾਨੂੰ ਕਾਲ ਕਰਨੀ ਹੈ ਨਾ WhatsApp ਤੇ ਕਾਲ ਕਰਨੀ ਆ ਉਦਾਂ ਕਾਲ ਨਾ ਕਰਿਓ ਸਾਡਾ ਫੋਨ ਕਈ ਵਾਰੀ ਇੰਨਾ ਵੱਜਦਾ ਇੰਨਾ ਵੱਜਦਾ ਕਿ ਫੋਨ ਸੁਣਨ ਵਾਲੇ ਨੂੰ ਕਈ ਵਾਰੀ ਦਵਾਈ ਦਿਵਾਉਣੀ ਪੈਂਦੀ ਆ ਸੋ ਵੀਰੋ ਮੈਂ ਬੇਨਤੀ ਕਰਦਾ ਆਓ ਤੁਸੀਂ ਜਿਨ੍ਹਾਂ ਨੇ ਰੋਡ ਪਵਾਣੀ ਆ ਕੋਈ ਪਲੇਟਾ ਪਵਾਣੀ ਆ ਕੋਈ ਹਾਰਡ ਦਾ ਵਾਲ ਪਵਾਣਾ ਕਿਸੇ ਤਰ੍ਹਾਂ ਦੇ ਸਟੰਟ ਪਵਾਉਣੇ ਨੇ ਕੋਈ ਚੂਲਾ ਪਵਾਉਣਾ ਬਿਲਕੁਲ ਫਰੀ ਪਵਾਵਾਂਗੇ ਆਜੋ ਹੁਣ ਆਫਰਾਂ ਸ਼ੁਰੂ ਕਰਤੀਆਂ ਤੇ ਜਿਹੜੇ ਜਿਹੜੇ ਮੇਰੇ ਪੀਰ ਭੈਣ ਵੀਡੀਓ ਦੇਖਣਗੇ ਸ਼ੇਅਰ ਕਰਨਗੇ ਨਾਲ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਫੋਲੋ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦੇ ਕਰੀ WhatsApp ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ